ਖਨੋਰੀ ਬਾਡਰ ਤੇ ਜਮਾ ਜਮਾ ਲਵੇ ਲੱਗ ਗਈਆਂ, ਕੁਛ ਕੁ ਗਜ਼ਾਂ ਦਾ ਹੀ ਫਰਕ ਆ ਬਸ। ਸਤਿ ਸ਼੍ਰੀ ਅਕਾਲ।
आप नहीं डरते मौत से?
ਆਨੂੰ ਦਬਦਬਾ ਨਹੀਂ ਹੈਗਾ।
ਲੈ ਵੀ ਮਿੱਤਰੋ, ਅੱਜ ਤਾਂ ਕਹਿੰਦੇ ਖਨੋਰੀ ਬਾਡਰ ਤੇ ਜਮਾ ਜਿਹੜੇ ਫੋਰਸ ਦੇ ਮੁੰਡੇ ਨੇ ਜਮਾ ਲਵੇ ਲੱਗ ਗਈਆਂ, ਕੁਛ ਕੁ ਗਜ਼ਾਂ ਦਾ ਹੀ ਫਰਕ ਆ ਬਸ।
ਭਾਈ ਨਿਸ਼ਾਨ ਸਾਹਿਬ ਜੀ, ਆਪਣੇ ਨਿਸ਼ਾਨ ਜੀ।
ਲੈ ਵੀ ਤਿਆਰੀਆਂ ਨੇ, ਮੁੰਡੇ ਆ ਗਏ ਆ ਕਿਰਾਂ ਦਾ।
ਉਹ ਦੇਖੀਆਂ ਸੀ। ਹਾਂਜੀ। ਹੱਥ ਸੜ ਜਾਂਦਾ ਸੀ ਕਿਸਾਨ ਦਾ ਆਪਣੇ ਦਾ, ਜਾਂ ਕਿਸੇ ਦੇ ਮਤਲਬ ਪ੍ਰੋਬਲਮ ਆਉਂਦੀ ਸੀ, ਪਿੰਡੇ ਤੇ ਲੱਗਦਾ ਸੀ, ਹਨਾ। ਹਾਂਜੀ। ਇਹਨੂੰ ਆਪਾਂ ਦੂਰੋਂ 5-6 ਫੁੱਟ ਤੋਂ ਰੱਖ ਸਕਦੇ ਆ, ਗਿੱਲਾ ਕਰਕੇ ਇਹਨੂੰ ਬੋਰੀ ਨੂੰ ਥੱਲੋਂ ਐਂ ਦੂਰੋਂ ਆਹ ਚੀਜ਼ ਨੂੰ ਕੰਟਰੋਲ ਕਰਕੇ ਐਂ ਮਤਲਬ ਰੱਖ ਸਕਦੇ ਆ। ਇਹਦੇ ਨਾਲ ਨਾ ਤਾਂ ਆਪਾਂ ਨੂੰ ਕੋਈ
ਮਾੜਾ ਜਿਹਾ ਇਹਨੂੰ, ਥੋੜਾ ਜਿਹਾ ਇਹਨੂੰ ਬਾਹਰ ਕੱਢ ਕੇ ਲਿਆ ਕੇ ਦਿਖਾਓਗੇ ਮਾੜਾ ਜਿਹਾ ਇੱਧਰਲੀ ਸਾਈਡ ਤੇ?
ਲਓ ਜੀ, ਇਹਦੇ ਬੋਰੀ ਡਬਲ ਕਰਨੀ ਪਊ ਬਈ, ਗਿੱਲੀ ਕਰਨੀ ਪਊ।
ਠੀਕ ਹੈ ਜੀ।
ਹਾਂ, ਅੱਜ ਤਾਂ ਉਹ ਸਿਚੁਏਸ਼ਨ ਮਤਲਬ ਸਹੀ ਹੈ।
ਠੀਕ ਹੈ ਜੀ।
ਜੇ ਖਰਾਬ ਕਰਦੇ ਨੇ ਇਹ, ਤਾਂ ਅਸੀਂ ਹੋਰ ਵੀ ਜ਼ਿਆਦਾ ਬਣਾ ਕੇ ਲਿਆਵਾਂਗੇ ਤੇ ਇਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਠੀਕ ਹੈ ਬਾਈ ਜੀ, ਇਹ ਆਈਡੀਆ ਤੁਹਾਡੇ ਦਿਮਾਗ 'ਚ ਆਇਆ ਕਿੱਥੋਂ?
ਇਹ ਬਾਈ ਜਿਵੇਂ ਹੁਣ ਮੰਨ ਲਓ ਜੇ ਆਪਾਂ ਕਿਸੇ mehkma ਦਾ ਨਾਂ ਲੈ ਲਈਏ ਹਨਾ, ਹਾਂਜੀ। ਆਪਣੇ ਵੱਖੋ ਵੱਖਰੇ ਬੰਦੇ ਮਹਿਕਮਿਆਂ ਦੇ ਵਿੱਚ ਕੰਮ ਕਰਦੇ ਆ।
ਠੀਕ ਹੈ ਜੀ।
ਜਿਹੜੇ ਨੇ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਆਪਦੇ ਮੰਨ ਲਓ ਆਪਦੀ ਸੇਫਟੀ ਰੱਖ ਕੇ ਇਹ ਚੀਜ਼ਾਂ ਨੂੰ ਕੰਟਰੋਲ ਕਰ ਸਕਦੇ ਹੋ।
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਜੀ?
ਅਸੀਂ ਮਾਨਸਾ ਤੋਂ ਆਏ ਹਾਂ ਬਾਈ, ਨੰਗਲ ਕਲਾਂ ਪਿੰਡ।
ਠੀਕ ਹੈ ਬਾਈ ਜੀ। ਕਿਹੜੀ ਜਥੇਬੰਦੀ ਵੱਲੋਂ ਆਏ ਹੋ?
ਅਸੀਂ ਆਏ ਹਾਂ ਸਿੱਧੂਪੁਰ ਵੱਲੋਂ ਬਾਈ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਬਾਈ ਹੋਰੀ ਬਹੁਤ ਹੀ ਸੋਹਣੀ ਚੀਜ਼ ਬਣਾ ਕੇ ਲੈ ਕੇ ਆਏ ਆ।
ਤੇ ਜਿਹੜੇ ਬਾਈ ਹੋਰੀ ਕਹਿੰਦੇ ਜਿਹੜੇ ਬੰਬ ਉਧਰੋਂ ਸਿੱਟਦੇ ਆ, ਧੂੰਆਂ ਨਿਕਲਦਾ, ਉਹ ਆਪਾਂ ਜਿਹੜੇ ਪਹਿਲਾਂ ਬੋਰੀਆਂ ਨਾਲ ਵੈਸੇ ਗਿੱਲੀਆਂ ਕਰਕੇ ਕੰਟਰੋਲ ਕਰਦੇ ਸੀਗੇ ਤੇ ਉਹ ਅੱਖਾਂ।
अच्छा जी, खट्टर सरकार का कहना है कि जो हालात पंजाब के द्वारा जो है हरियाणा में आगे उत्पन्न होंगे, उसका जो है अंदाजा पंजाब को नहीं।
ਅਸੀਂ ਤਾਂ ਇੱਕ ਗੱਲ ਕਹਿੰਦੇ ਆ ਮਾਲਕ ਵੀ ਜਿੰਨਾ ਵੀ ਸਾਡਾ ਹਰਿਆਣਾ ਭਾਈਚਾਰਾ ਬਈ, ਅਸੀਂ ਤੁਹਾਡੇ ਨਾਲ ਆ।
जी। जी।
ਇਹ ਤੀਜੀ ਗੱਲ ਇਹ ਆ ਬਈ, ਇਹ ਸਾਡੇ ਨਿਸ਼ਾਨ ਤੋਂ, ਸਾਡੀਆਂ ਪੱਗਾਂ ਤੋਂ ਇਹ ਬਹੁਤ ਜ਼ਿਆਦਾ ਪ੍ਰਭਾਵਿਤ ਨੇ, ਇਹ ਬਹੁਤ ਜ਼ਿਆਦਾ ਲੱਗਦੇ ਨੇ।
हम्म। अच्छा जी। हम्म। हम्म।
ਜਿਹੜੀ ਮੋਦੀ ਸਰਕਾਰ ਹੈ, ਅਸੀਂ ਉਹਨੂੰ ਇੱਕ ਅਪੀਲ ਕਰਦੇ ਆ ਵੀ ਜਾਂ ਤਾਂ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਗ ਲਓ ਜਾਂ ਮੰਨ ਲਓ, ਜਾਂ ਸਾਨੂੰ ਦੇ ਦਿਓ ਜਾਂ ਫਿਰ ਸਾਨੂੰ ਮੌਤ ਦੇ ਦਿਓ।
अच्छा जी। अच्छा जी।
ਅਸੀਂ ਇਹਨਾਂ ਕੋਲੋਂ ਮੌਤ ਵੀ ਮੰਗਦੇ ਆ, ਸਿੱਧੀਆਂ ਸਾਡੇ ਗੋਲੀਆਂ ਮਾਰਦੇ ਨੇ ਇਹ।
आप नहीं डरते मौत से?
ਸਾਨੂੰ ਦਬਦਬਾ ਨਹੀਂ ਹੈਗਾ। ਜੇ ਆਉਣੀ ਹੋਈ ਤਾਂ ਘਰੇ ਸੁੱਤੇ ਪਏ ਨੂੰ ਆ ਜੂਗੀ, ਆਉਣੀ ਹੋਈ ਤਾਂ ਇੱਥੇ ਵੀ ਆ ਜੂਗੀ।
अच्छा जी। हम्म।
ਇਹ ਉਹਦੇ ਵਾਰਸ ਨੇ ਜਿਹਦੇ ਪਿਓ ਨੇ ਸਵਾ ਸਵਾ ਲੱਖ ਨਾਲ ਇੱਕ ਲੜਾਇਆ ਹੈ।
हम्म। हम्म।
ਤੇ ਇਹਨਾਂ ਨੂੰ ਜੇ ਇਹ ਨਾ ਮੰਨੇ ਨਾ, ਪੂੰਛਾਂ ਦੇ ਦੇ ਕੇ ਚੱਡਿਆਂ 'ਚ ਭਜਾਉਣੇ ਨੇ, ਪਹਿਲਾਂ ਵੀ ਭਜਾਏ ਸੀਗੇ। ਬੋਲੇ
ਸਤਿ ਸ਼੍ਰੀ ਅਕਾਲ। ਮਿਰਚਾਂ ਦੀ ਤਾਂ ਆ। ਚਿੱਟਾ ਝੰਡਾ ਤਾਰਦੀ ਯਾਰ ਇਹਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬੋਲ ਮਾਰ ਲੱਗਦੇ ਉਰਾ ਆ ਜਾ, ਕਹਿੰਦੀ ਤੂੰ ਤਾਂ। ਉਰਾ ਆ ਜਾ।
ਉਹਨੂੰ ਪਤਾ ਵੀ ਉਹ ਅੱਜ ਆਇਆ, ਉਹ ਸਾਹਮਣੇ ਤੜਕੇ ਦਾ ਹੁਣ ਆਇਆ ਵਿਚਾਰਾ। ਕਹਿੰਦਾ ਕੋਈ ਨਹੀਂ, ਕੋਈ ਨਹੀਂ। ਆਹਾ। ਲੈ ਵੀ ਮਿੱਤਰੋ, ਬਾਰਡਰ ਤੇ ਖੜੇ ਸੀ ਬਾਈ ਹੋਰੀ, ਜੁਗਾੜ ਬਣਾ ਕੇ ਲਿਆਏ ਨਾ ਇੱਕ। ਬਾਈ ਦਿਖਾਈ, ਜਿਹੜੇ ਉਹ ਬਾਈ ਅੱਥਰੂ ਗੋਲੇ ਜਿਹੇ ਸੱਟਦੇ ਆ, ਜਿਵੇਂ ਹੱਥ ਨਾਲ ਗਿੱਲੀ ਬੋਰੀ ਕਰਕੇ ਜਿਹੜੀ ਹੱਥ ਤੇ ਧਰਦੇ ਸੀ, ਇਹ ਗਿੱਲੀ ਕਰਕੇ 5-6 ਫੁੱਟ ਤੋਂ ਪਹਿਲਾਂ ਹੀ ਧਰ ਸਕਦੇ ਆਪਾਂ। ਇਹਦਾ ਪੰਜਾਬ ਆ ਬਾਈ, ਪਹਿਲਾਂ ਹੀ ਪ੍ਰਬੰਧ ਕਰ ਰੱਖਿਆ ਪੂਰੇ ਮੁੰਡਿਆਂ ਨੇ।
ਨਾ ਕੱਲ ਨੂੰ ਮਾਰਨਾ, ਪਰਸੋਂ ਮਾਰਨਾ, 2 ਦਿਨ ਨਹੀਂ ਮਾਰਨਾ।
ਇਹਨਾਂ ਦਾ ਪਤਾ ਚੱਲ।
ਇਹ ਮੈਂ CRP ਦਾ ਮਤਲਬ ਇਹ ਬਈ ਸਿੱਧੀ ਗੋਲੀ।